ਉਹ ਪ੍ਰੋਫਾਈਲ ਫੋਟੋ ਚੱਲਣੀ ਆ, ਪ੍ਰੋਫਾਈਲ ਫੋਟੋ ਹੀ ਲੱਗਣੀ ਆ। ਉਹ ਖਿਲਾਫ
ਉੱਥੇ ਬੈਠੇ ਨੇ ਗਾੜੀ।
ਉਹ ਪ੍ਰੋਫਾਈਲ ਫੋਟੋ ਚੱਲਣੀ ਆ, ਪ੍ਰੋਫਾਈਲ ਫੋਟੋ ਹੀ ਲੱਗਣੀ ਆ। ਉਹ ਖਿਲਾਫ
ਉੱਥੇ ਬੈਠੇ ਨੇ ਗਾੜੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਕਾਬਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਫਤਿਹਾਨ ਜੀ।
ਕੀ ਗੱਲਬਾਤ ਹੋਈ ਜਿਹੜਾ ਨੌਜਵਾਨ ਦੀ ਲਾਸ਼ ਘਰ 'ਚ ਪਈ ਹੈ ਜੀ?
ਇਹ ਵੇਖੋ ਜੀ, ਇਹ ਮੈਂ ਤੇ ਬਜ਼ੁਰਗ ਬੰਦਾ ਤੇ ਮੈਂ ਤੇ ਆਪਣੀ ਮਿਹਨਤ ਕਰਕੇ ਇਹਨਾਂ ਦਾ ਵਿਚਾਰਿਆਂ ਦਾ ਨਿਆਣਿਆਂ ਦਾ ਪਾਲਾ ਪੋਸ ਕਰਨ ਡਿਆ ਵਾਂ, ਜਿੰਨੀ ਕਿ ਮੇਰੀ ਚੱਲਦੀ ਆ।
ਭਾਜੀ।
ਚੂਲੇ ਤੇ ਮੇਰੇ ਸੱਟ ਲੱਗੀ ਆ। ਇਹ ਬੱਚੇ ਛੋਟੇ ਛੋਟੇ ਆ ਤੇ ਇਹ ਨਸ਼ਾ ਕਰੀ ਜਾਂਦਾ ਸੀ। ਮੈਂ ਇਹਨੂੰ ਪੁਲਿਸ ਦੇ ਵੀ ਫੜਾਇਆ ਸੀ, ਉੱਥੋਂ ਫੇਰ ਛਡਾਇਆ। ਨਸ਼ਾ ਧੜਾ ਧੜ ਵਿਕੀ ਜਾਂਦਾ ਵਾ। ਇਹ ਕੋਈ ਰੋਗ ਨਹੀਂ ਗੀ, ਕੋਈ ਟੋਕ ਨਹੀਂ ਗੀ।
ਕੀ ਨਾਂ ਸੀ ਨੌਜਵਾਨ ਦਾ ਤੇ ਕਿੰਨੀ ਕੁ ਉਮਰ ਸੀ?
ਇਹਦਾ ਇਹਦੀ ਬੱਤੀ ਕੁ ਸਾਲ ਦੀ ਉਮਰ ਆ ਜੀ, ਮਿੰਟੂ ਇਹਦਾ ਨਾਮ ਆ। ਤੇ ਵਿਆਹਿਆ ਵਾ, ਬੱਚੇ ਇਹਦੇ ਚਾਰ ਆ, ਤਿੰਨ ਗੁੱਡੀਆਂ, ਇੱਕ ਮੁੰਡਾ ਵਾ ਜੀ।
ਵਿਆਹਿਆ ਸੀ? ਤੇ ਸਰਕਾਰ ਤੇ ਦਾਅਵਾ ਕਰ ਰਹੀ ਆ ਵੀ ਨਸ਼ਾ ਜਿਹੜਾ ਖਤਮ ਹੋ ਗਿਆ।
ਕੋਈ ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਧੜਾ ਧੜ ਵਿਕਣ ਡਿਆ ਵਾ। ਕੋਈ ਇੱਥੇ ਕੰਟਰੋਲ ਨਹੀਂ ਗਾ, ਪੁਲਿਸ ਥਾਣੇ ਦਾ ਵੀ ਨ- ਕੋਈ ਕੰਟਰੋਲ ਨਹੀਂ ਗਾ।
ਜੇ ਕੰਟਰੋਲ ਹੁੰਦਾ ਤੇ ਇੱਥੋਂ ਤੱਕ ਲਾਸ਼ਾਂ ਨਹੀਂ ਜਾ ਸਕਦੀਆਂ।
ਕਿੰਨਾ ਕੁ ਨਸ਼ਾ ਜਿਹੜਾ ਮਿਲ ਜਾਂਦਾ?
ਵੇਖੋ ਜੀ, ਅਸੀਂ ਤੇ ਮੈਂ ਚੱਲ ਜਾਂਦਾ ਸਬਜ਼ੀ ਲੈ ਕੇ, ਮੈਂ ਹਿਸਾਬ ਨਾਲ ਟਾਈਮ ਪਾਸ ਕਰਦਾ ਮੈਂ। ਨਿੱਕੇ ਨਿੱਕੇ ਨਿਆਣੇ ਆ, ਤਿੰਨ ਬੱਚੇ ਗੁੱਡੀਆਂ ਵਾ ਤੇ ਇੱਕ ਮੁੰਡਾ ਵਾ, ਤੇ ਮੈਂ ਤੇ ਆਪਣਾ ਜਿੰਨੀ ਕੁ ਜੋਗਾ ਵਾਂ, ਬਜ਼ੁਰਗ ਬੰਦਾ ਵਾਂ, ਤੇ ਮੈਂ ਤੇ ਇਹਨਾਂ ਦਾ ਰੋਟੀ ਪਾਣੀ ਮਹਾਰਾਜ ਦਾ, ਗੁਰੂ ਅਮਰਦਾਸ ਨੇ ਦਿੱਤਾ ਵਾ, ਜੋ ਵੀ ਦੇਣਾ ਵਾ।
ਜਿਸ ਤਰ੍ਹਾਂ ਦੇ ਛੋਟੇ ਛੋਟੇ ਬੱਚੇ ਆ ਤੇ ਸਰਕਾਰ ਕੋਲੋਂ ਕੋਈ ਤੁਹਾਡੀ ਮੰਗ?
ਮੰਗ ਇਹੋ ਹੀ ਆ ਜੀ, ਜੋ ਕੋਈ ਉੱਤੋਂ ਆਉਂਦਾ ਵਾ ਸਹੂਲਤ ਇਹਨਾਂ ਨੂੰ ਮਿਲਣੀ ਚਾਹੀਦੀ ਆ। ਹੁਣ ਜੋ ਹੋਣਾ ਸੀ ਉਹ ਤੇ ਹੋ ਗਿਆ ਵਾ, ਨਸ਼ਾ ਕਰ ਗਿਆ ਵੱਧ ਘੱਟ। ਇਹ ਤੇ ਆਪਾਂ ਸਾਰੇ ਗੱਲਾਂ ਜਾਣਦੇ ਮਹਾਰਾਜ, ਕਿਸੇ ਦੇ ਕਹਿਣ ਦੀ ਗੱਲ ਹੀ ਨਹੀਂ ਗੀ। ਨਸ਼ਾ ਕੰਟਰੋਲ ਹੋਊਗਾ, ਆਉਣ ਵਾਲੀ ਪੀੜ੍ਹੀ ਜਿਹੜੀ ਬਚਣੀ ਚਾਹੀਦੀ ਆ। ਜਿਹੜਾ ਇਹ ਚਲ ਗਿਆ ਉਹ ਤੇ ਚਲ ਗਿਆ ਵਾ। ਦੁੱਖ ਤੇ ਸਾਰਿਆਂ ਨੂੰ ਆ, ਮੈਨੂੰ ਇਕੱਲੇ ਨੂੰ ਦੁੱਖ ਨਹੀਂ ਗਾ, ਸਾਰੇ ਭੈਣ ਭਰਾਵਾਂ ਨੂੰ ਮੇਰਿਆਂ ਨੂੰ ਦੁੱਖ ਆ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬੱਚਾ ਬਾਈ, ਮੇਰਾ ਨਾਂ ਕਾਬਲ ਸਿੰਘ ਆ, ਇਹਨਾਂ ਮਿੰਟੂ ਆ, ਕਿ ਬੱਚੇ ਆ, ਇਹਨਾਂ ਦੇ ਪਾਲਣਾ ਔਖਾ ਹੋ ਗਿਆ ਕੰਮ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ ਜੀ?
ਫਤਿਹਾਬਾਦ, ਰਾਜਵਿੰਦਰ ਕੌਰ।
ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਪਤੀ ਦੀ ਲਾਸ਼ ਪਈ ਹੈ ਘਰ 'ਚ?
ਇਹ ਨਸ਼ੇ ਨਾਲ ਹੋਇਆ ਭਾਜੀ।
ਹੂੰ
ਹਾਂਜੀ, ਸਾਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਏ, ਕਿੱਥੋਂ ਨਹੀਂ ਇਹ।
ਹੂੰ ਤੇ ਅਹ, ਘਰ 'ਚ ਇੱਦਾਂ ਹੀ ਜਿਹੜਾ ਅਹ, ਮੌਤ ਹੋਈ ਹੈ ਜੀ?
ਹਾਂਜੀ।
ਸਰਕਾਰ ਤੇ ਕਹਿ ਰਹੀ ਵੀ ਨਸ਼ਾ ਖਤਮ ਹੋ ਗਿਆ ਜੀ।
ਇਹ ਤਾਂ ਤਿੰਨ ਤਿੰਨ ਟਾਈਮ ਕਰਦਾ ਹੀ, ਖਤਮ ਕਿੱਥੋਂ ਹੋ ਗਿਆ ਭਾਜੀ?
ਹੂੰ
ਸਾਡੇ ਹੁੰਦਿਆਂ ਕਰਦਾ ਰਿਹਾ ਏ।
ਹੂੰ ਤੇ ਤੁਸੀਂ ਇਲਾਜ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਇਲਾਜ ਜਦੋਂ ਮੰਨਦਾ ਨਹੀਂ ਕਿਸੇ ਦੀ। ਹਾਂਜੀ।
ਕਿੰਨਾ ਕੁ ਨਸ਼ਾ ਵਿ- ਵਿਕਦਾ?
ਹਾਂਜੀ।
ਕਿੰਨਾ ਕੁ ਨਸ਼ਾ ਵਿਕਦਾ ਜਿਹੜਾ?
ਨਸ਼ਾ ਹੁਣ ਵਿਕੀ ਜਾਂਦਾ ਵਾ ਕਿ।
ਸਰਕਾਰ ਤੇ ਦਾਅਵਾ ਕਰ ਰਹੀ ਵੀ ਨਸ਼ਾ ਖਤਮ ਹੋ ਗਿਆ ਜੀ।
ਹਾਂਜੀ ਭਾਜੀ, ਕੋਈ ਨਹੀਂ ਜੋ ਖਤਮ ਹੋਇਆ ਨਸ਼ਾ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਮਤਲਬ ਨਸ਼ਾ ਬੰਦ ਹੋਵੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਸੁਖਚੈਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਇਹੋ ਫਤਿਹਾਬਾਦ, ਸੰਗਤਪੁਰ ਮਹੱਲਾ ਜੀ।
ਕੀ ਗੱਲਬਾਤ ਹੋਈ ਜਿਹੜੀ ਨੌਜਵਾਨ ਦੀ ਲਾਸ਼ ਘਰ 'ਚ ਪਈ ਹੈ?
ਇਹ ਜੀ ਨੌਜਵਾਨ ਦੀ ਲਾਸ਼ ਨਸ਼ੇ ਨਾਲ ਹੀ ਹੋਈ ਆ, ਪਰ ਸਰਕਾਰਾਂ ਤੇ ਇਕੱਤੀ ਤਰੀਕ ਤੱਕ ਆਂਦੀਆਂ ਅਸੀਂ ਖਤਮ ਕਰ ਦੇਣਾ ਵਾ, ਤੇ ਨਸ਼ਾ ਤੇ ਹਜੇ ਉਸੇ ਬੇਸ ਤੇ ਵਿਕੀ ਜਾਂਦਾ ਵਾ। ਬਹੁਤ ਜ਼ਿਆਦਾ ਮੰਨ ਲਾ ਇਸ ਗੱਲ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵਾ।
ਕਿਸ ਤਰ੍ਹਾਂ ਇਹ ਨੌਜਵਾਨ ਦੀ ਕਿਸ ਚੀਜ਼ ਨਾਲ ਮੌਤ ਹੋਈ ਹੈ?
ਇਹਦੀ ਨ- ਨਸ਼ੇ ਨਾਲ ਹੀ, ਓਵਰਡੋਜ਼ ਨਾਲ ਹੀ ਹੋਈ ਆ। ਪਤਾ ਨਹੀਂ ਇਹਨੇ ਕੀ ਨਸ਼ਾ ਖਾਧਾ, ਕੀ ਨਹੀਂ, ਕਿੱਥੋਂ ਕੀ ਭੱਸ ਖੇ ਮਿਲਦੀ ਇਹਨਾਂ ਨੂੰ। ਕੋਈ ਇਹ ਨਸ਼ਾ ਜਿਹੜਾ ਵਾ ਕੋਈ ਵੀ ਆ, ਇਹ ਕੀ ਪਤਾ ਕੀ ਕੀ ਕੈਮੀਕਲ ਕੀ ਵਿਕੀ ਜਾਂਦਾ, ਕੀ ਨਹੀਂ ਵਿਕਦਾ।
ਕਿੰਨੀ ਕੁ ਉਮਰ ਸੀ ਇਹ ਨੌਜਵਾਨ ਦੀ? ਵਿਆਹ ਸੀ ਕਿੰਨੇ?
ਇਹਦੀ ਵਿਆਹ ਸੀ, ਇਹਦੇ ਤਿੰਨ ਲਟਕੀਆਂ, ਇੱਕ ਲਟਕਾ ਵਾ। ਬੱਤੀ ਕੁ ਸਾਲ ਇਹਦੀ ਮੁੰਡੇ ਦੀ ਉਮਰ ਆ।
ਕੀ ਮੰਗ ਕੀ ਕਰਦੇ ਸਰਕਾਰ?
ਅਸੀਂ ਤੇ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਚਲੋ ਜਿਹੜੇ ਇਹਨਾਂ ਦਾ ਬੱਚਿਆਂ ਦਾ ਵੀ ਕੋਈ ਸੋਚਿਆ ਜਾਵੇ ਤੇ ਬਾਕੀ ਗਾਂਹ ਨਸ਼ੇ ਤੇ ਜਿਹੜੀ ਇਹ ਠੱਲ ਪਾਈ ਜਾਵੇ। ਜੋ ਵੀ ਆ ਸਰਕਾਰ ਨੂੰ ਇਹ ਤੇ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਨਸ਼ੇ ਦੇ ਵਿਰੁੱਧ।
ਸਰਕਾਰ ਦੇ ਦਾਅਵੇ ਜਿਹੜੇ ਝੂਠੇ ਸਾਬਤ ਹੋ ਰਹੇ?
ਸਭ ਝੂਠੇ ਸਾਬਤ ਹੋ ਰਹੇ ਆ ਜੀ। ਜੋ ਵੀ ਨਸ਼ੇ ਜਿੰਨਾ ਇਹਨਾਂ ਨੇ ਕਿਹਾ ਸੀਗਾ, ਉਹ ਚਾਰ ਕੁ ਦਿਨ ਇਹਨਾਂ ਨੇ ਚਲਾਇਆ ਟ੍ਰੈਂਡ, ਉਹ ਝੂਠਾ ਸੱਚਾ ਪਤਾ ਨਹੀਂ ਕੀ ਸੀਗਾ ਕਿ ਗਰੀਬਾਂ ਦੇ ਘਰ ਢਾਹ ਤੇ ਤਕੜਿਆਂ ਦੇ ਤੇ ਘਰ ਨਹੀਂ ਢਾਏ ਇਹਨਾਂ ਨੇ। ਜਿਹੜੇ ਵੱਡੇ ਵੱਡੇ ਸਮਗਲਰ ਆ ਉਹ ਤੇ ਉੱਦਾਂ ਹੀ ਬੈਠੇ ਆ, ਉੱਦਾਂ ਹੀ ਨਸ਼ਾ ਵਿਕ ਰਿਹਾ ਵਾ।
ਜੇਲ੍ਹਾਂ ਦੇ ਵਿੱਚ ਨਸ਼ਾ ਵਿਕ ਰਿਹਾ ਵਾ, ਪਿੰਡਾਂ ਦੇ ਵਿੱਚ ਤੇ ਜਿਹੜਾ ਵਾ ਉਹ ਤੇ ਵਿਕਣਾ ਹੀ ਵਿਕਣਾ, ਤੇ ਜੇਲ੍ਹਾਂ ਦੇ ਵਿੱਚ ਵੀ ਜੇ ਇਹਨਾਂ ਨੂੰ ਬੰਦ ਕਰਾਉਂਦੇ ਆ, ਮਾਂ ਪਿਓ ਹੀ ਫੜਾਵੇ ਭਾਵੇਂ ਜਾਂ ਪੁਲਿਸ ਫੜ ਕੇ ਲੈ ਕੇ ਜਾਵੇ, ਤੇ ਉੱਥੇ ਤੇ ਨਸ਼ਾ ਉੱਦਾਂ ਹੀ ਵਿਕ ਮਿਲਦਾ ਇਹਨਾਂ ਨੂੰ। ਇਹ ਵੇ ਸੁਧਰਦੇ ਨਹੀਂ ਜੀ ਜੇਲ੍ਹ 'ਚ, ਬਾਹਰ ਫੋਕਾ ਸੁਧਾਰ ਘਰ ਲਿਖਿਆ ਵਾ।
ਇਹ ਨਸ਼ਾ ਪੱਤਾ ਬੰਦ ਹੋਣਾ ਚਾਹੀਦਾ।
ਕੀ ਨਾਂ ਤੁਹਾਡਾ ਜੀ?
ਸਤਨਾਮ ਸਿੰਘ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਆਲੇ ਨੌਜਵਾਨ ਦੀ ਲਾਸ਼ ਘਰ 'ਚ ਪਈ ਹੈ, ਕੀ ਗੱਲਬਾਤ ਹੋਈ ਹੈ?
ਇਹ ਨਸ਼ੇ ਪੱਤੇ ਨਸ਼ਾ ਪੱਤਾ ਕਰਦਾ ਹੈ ਤੇ ਵਿਕਦਾ ਬਹੁਤ ਜ਼ਿਆਦਾ ਹੈ।
ਹੂੰ।
ਹਾਂ, ਛੱਲੀਆਂ ਨੂੰ ਵਿਕਦਾ, ਜਿੱਥੋਂ ਮਰਜ਼ੀ ਜਾ ਕੇ ਲੈ ਲੈਂਦੇ ਆ।
ਕਿਸ ਤਰ੍ਹਾਂ ਦੀ ਮੌਤ ਹੋਈ ਹੈ, ਕਿਸ ਚੀਜ਼ ਨਾਲ?
ਬਹੁਤ ਇਹ ਨਸ਼ੇ ਨਾਲ ਹੀ।
ਕਿੰਨਾ ਕੁ ਨਸ਼ਾ?
ਨਸ਼ਾ ਬਹੁਤ, ਨਸ਼ਾ ਇਹ ਤੋਂ ਜ਼ਿਆਦਾ ਕਰਦਾ ਇਹ।
ਇਹਦੀ ਕਿੰਨੀ ਕੁ ਉਮਰ ਸੀ? ਵਿਆਹ ਕੀ ਨਾਂ ਸੀ ਨੌਜਵਾਨ ਦਾ?
ਬੱਤੀ ਬੱਤੀ ਸਾਲ ਇਹ। ਮਿੰਟੂ ਇਹ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਵੇਖੋ ਜੀ, ਜੋ ਹੈਗਾ ਨਸ਼ਾ ਪੱਤਾ ਬੰਦ ਹੋਣਾ ਚਾਹੀਦਾ। ਹਾਂਜੀ।